ਸੰਤ ਜਵਾਹਰ ਦਾਸ ਦੀ ਸ਼ਾਨ ਨਿਰਾਲੀ ਦੁਨੀਆ ਤੋਂ, ਸੰਤ ਜਵਾਹਰ ਦਾਸ ਦੀ ਸ਼ਾਨ ਨਿਰਾਲੀ ਦੁਨੀਆ ਤੋਂ, ਐਸਾ ਮਹਾਪੁਰਸ਼ ਕੋਈ ਵਿਰਲਾ ਜੱਗ ਵਿੱਚ ਆਇਆ, ਐਸਾ ਮਹਾਪੁਰਸ਼ ਕੋਈ ਵਿਰਲਾ ਜੱਗ ਵਿੱਚ ਆਇਆ। ਬਾਬਾ ਊਧਮ ਦਾਸ ਦੇ ਘਰ ਵਿੱਚ ਪ੍ਰਗਟ ਹੋਏ ਸੀ, ਬਾਬਾ ਊਧਮ ਦਾਸ ਦੇ ਘਰ ਵਿੱਚ ਪ੍ਰਗਟ ਹੋਏ ਸੀ, ਮਾਤਾ ਦਇਆ ਕੌਰ ਦੀ ਕੁੱਖ ਨੂੰ ਬਾਗ ਲਗਾਇਆ, ਮਾਤਾ ਦਇਆ ਕੌਰ ਦੀ ਕੁੱਖ ਨੂੰ ਬਾਗ ਲਗਾਇਆ।
ਜੀਓ ਜੀਓ ਜੀਓ।
ਛੋਟੀ ਉਮਰ ਰੱਬ ਦੀ ਬੰਦਗੀ ਅੰਦਰ ਜੁੜ ਗਏ ਸੀ ਬਾਬਾ ਜੀ, ਛੋਟੀ ਉਮਰ ਰੱਬ ਦੀ ਬੰਦਗੀ ਅੰਦਰ ਜੁੜ ਗਏ ਸੀ, ਛੋਟੀ ਉਮਰ ਰੱਬ ਦੀ ਬੰਦਗੀ ਅੰਦਰ
ਜੁੜ ਕੇ ਸੀ,
ਛੋਟੀ ਉਮਰੇ ਰੱਬ ਦੀ
ਬੰਦਗੀ ਅੰਦਰ ਜੁੜ ਕੇ ਸੀ।
ਸਿਮਰਨ ਕਰਕੇ ਤਾਈਓ ਮਾਨ ਸਵਾਇਆ ਪਾਇਆ, ਸਿਮਰਨ ਕਰਕੇ ਤਾਈਓ ਮਾਨ ਕਨੇਰਾ ਪਾਇਆ। ਸੂਸਾ ਨਗਰ ਅੰਦਰ ਮੇਲਾ ਭਾਰੀ ਲੱਗਦਾ ਹੈ, ਸੂਸਾ ਨਗਰ ਅੰਦਰ
ਮੇਲਾ ਭਾਰੀ ਲੱਗਦਾ ਹੈ।
ਸਭ ਇਲਾਕੇ ਨੂੰ ਵੀ
ਮਿਲਿਆ ਮਾਣ ਸਵਾਇਆ,
ਸਭ ਇਲਾਕੇ ਨੂੰ ਵੀ
ਮਿਲਿਆ ਮਾਣ ਸਵਾਇਆ।
ਵਾਹ ਬਈ ਵਾਹ ਵਾਹ।
ਤੇ ਦੇਸ਼ ਦੁਆਬੇ ਵਾਲੇ ਜੋ ਵਿਦੇਸ਼ੀ ਵਸਦੇ ਨੇ, ਬਾਣੀ ਲੰਗਰਾਂ ਦਾ ਹੈ ਪਰਵਾਹ ਖੂਬ ਚਲਾਇਆ। ਦੇਸ਼ ਦੁਆਬੇ ਵਾਲੇ ਜੋ ਦੇਸ਼ ਵਿਦੇਸ਼ੀ
ਵਸਦੇ ਨੇ,
ਦੇਸ਼ ਦੁਆਬੇ ਵਾਲੇ ਜੋ ਦੇਸ਼
ਵਿਦੇਸ਼ੀ ਵਸਦੇ ਨੇ,
ਬਾਣੀ ਲੰਗਰਾਂ ਦਾ
ਪਰਵਾਹ ਹੈ ਖੂਬ ਚਲਾਇਆ
ਨੇ, ਬਾਣੀ ਲੰਗਰਾਂ ਦਾ
ਪਰਵਾਹ ਹੈ ਖੂਬ ਚਲਾਇਆ।
ਤੇ ਨਿਸ਼ਚਾ ਕਰਿਆ ਸ਼ਰਧਾ ਪੂਰੀ ਹੋਵੇ ਸੰਗਤਾਂ ਦੀ, ਢਾਡੀ ਜਥੇ ਨੂਰ ਨੇ ਤਾਈਓ ਸੀਸ ਨਿਵਾਇਆ। ਸਾਧੂ ਹੁੰਦੇ ਨਿਆਰੇ ਨੇ ਜੱਗ ਨਾਲੋਂ, ਵਿੱਚ ਖੇਹ ਦੇ ਮੋਤੀ ਖਿਲਾਰ ਦਿੰਦੇ। ਨਿਸ਼ਚਾ ਕਰਿਆ ਸ਼ਰਧਾ ਪੂਰੀ ਹੋਵੇ
ਸੰਗਤਾਂ ਦੀ, ਕਰਿਆ ਸ਼ਰਧਾ ਪੂਰੀ ਹੋਵੇ ਸੰਗਤਾਂ ਦੀ,
ਨਿਸ਼ਚਾ ਢਾਡੀ ਜਥੇ ਨੂਰ ਨੇ
ਤਾਈਓ ਸੀਸ ਨਿਵਾਇਆ
ਨੂੰ, ਢਾਡੀ ਜਥੇ ਨੂਰ ਨੇ
ਤਾਈਓ ਸੀਸ ਨਿਵਾਇਆ
ਸੰਤਾਂ ਨੂੰ, ਢਾਡੀ ਜਥੇ ਨੂਰ ਨੇ
ਤਾਈਓ ਸੀਸ ਨਿਵਾਇਆ।
ਸਤਿਕਾਰਯੋਗ ਖਾਲਸਾ ਜੀ, ਪਿਛਲੇ ਤਿੰਨਾਂ ਦਿਨਾਂ ਤੋਂ ਇਸ ਗੁਰੂ ਘਰ ਵਿਖੇ ਗੁਰਬਾਣੀ ਦੇ ਪ੍ਰਵਾਹ ਦੇ ਨਾਲ ਨਾਲ ਜਿੰਨਾ ਬੇਬਹਾ ਲੰਗਰ ਗੁਰੂ ਕੇ ਸਿੱਖਾਂ ਨੇ ਵਰਤਾਇਆ ਹੈ, ਵਾਹਿਗੁਰੂ ਸਭ ਦੀਆਂ ਸੇਵਾਵਾਂ ਦਰ ਮਨਜ਼ੂਰ ਕਰਨ। ਕਿਸੇ ਨੇ ਤਨ ਨਾਲ ਸੇਵਾ ਕੀਤੀ ਹੈ, ਕਿਸੇ ਨੇ ਮਨ ਨਾਲ, ਕਿਸੇ ਨੇ ਧਨ ਨਾਲ। ਸਤਿਗੁਰੂ ਸਭ ਦੇ ਦਿਲਾਂ ਦੀ ਜਾਣਦਾ ਹੈ। ਵਾਹਿਗੁਰੂ ਸਭ ਨੂੰ ਨਾਮਦਾਨ ਤੇ ਚੜ੍ਹਦੀ ਕਲਾ ਦਾ ਬਲ ਬਖਸ਼ੇ। ਆਓ ਮਦਰ ਡੇ ਉੱਤੇ ਮਾਵਾਂ ਦੀ ਕਵਿਤਾ ਸੁਣਾਉਣ ਤੋਂ ਪਹਿਲਾਂ ਲਾਡੀ ਸੂਸਾਂ ਵਾਲੇ ਵੀਰ ਨੇ ਇੱਕ ਬਹੁਤ ਸਾਰੀ ਵਾਰ ਲਿਖੀ ਹੈ। ਉਹ ਕਹਿੰਦੇ ਬੇਨਤੀ ਹੈ ਵੀ ਢਾਡੀ ਜਥਾ ਸਟੇਜ ਤੇ ਸੁਣਾ ਦੇਵੇ। ਇਸ ਵਾਰ ਵਿੱਚ ਪੰਜਾਬ ਦੇ ਜਿਹੜੇ ਸਿੱਖ ਹੈ ਨਾ, ਜਿਹੜੇ ਸਿਰ ਤੇ ਦਸਤਾਰ ਸਜਾਉਂਦੇ ਹੈ, ਦਸਤਾਰ ਵਾਲੇ ਸਰਦਾਰਾਂ ਦੀ ਅਹਿਮੀਅਤ ਕੀ ਹੈ ਤੇ ਜਿਹੜੇ ਲੋਕ ਗਦਾਰੀਆਂ ਕਰਦੇ ਨੇ ਉਹਨਾਂ ਨੂੰ ਦੁਨੀਆ ਵਿੱਚ ਕਿਵੇਂ ਦੁਰਕਾਰਿਆ ਜਾਂਦਾ ਹੈ। ਸੱਚੀ ਮੁੱਚੀ ਸਿੱਖ ਦੀ ਪਹਿਚਾਣ ਤਾਂ ਸਰਦਾਰ ਮਨਮੋਹਨ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਗੁਰੂ ਨਾਨਕ ਦਸਾਂ ਪਾਤਸ਼ਾਹੀਆਂ ਨੇ ਸਾਨੂੰ ਦਸਤਾਰ ਦੀ ਦਾਤ ਦਿੱਤੀ ਹੈ, ਪਰ ਦਸਤਾਰ ਵਾਲੇ ਸਿੱਖ ਨੇ ਦੁਨੀਆ ਵਿੱਚ ਆਪਣਾ ਨਾਮ ਰੌਸ਼ਨ ਮੀਨਾਰ ਦੀ ਤਰ੍ਹਾਂ ਤਾਂ ਚਮਕਾਇਆ ਕਿ ਪਗੜੀ ਵਾਲਾ, ਦਸਤਾਰ ਵਾਲਾ ਸਿੱਖ ਜਿਹੜਾ ਸੀ ਉਹਨੇ ਦਸ ਵਾਰੇ ਦਿੱਲੀ ਦੇ ਤਖਤ ਉੱਤੇ ਰਾਜ ਕੀਤਾ ਹੈ। ਦੁਨੀਆ ਭਰ ਵਿੱਚ ਸਿੱਖ ਪ੍ਰਸਿੱਧ ਹੋ ਗਏ ਹੈ। ਇਹ ਲਾਡੀ ਸੂਸਾਂ ਵਾਲੇ ਨੇ ਬੜੀ ਖੂਬਸੂਰਤ ਕਵਿਤਾ ਲਿਖੀ ਹੈ। ਢਾਡੀ ਜਥਾ ਵਾਰ ਬਿਆਨ ਕਰਨ ਲੱਗਾ ਹੈ ਕਿ ਜਿਹੜੇ ਮਰਦ ਹੋਣ, ਅਣਖੀਲੇ ਸੂਰਬੀਰ ਹੋਣ, ਉਹਨਾਂ ਦੀਆਂ ਫੋਟੋਆਂ ਸੰਸਾਰ ਵਿੱਚ ਮਰਨ ਤੋਂ ਮਗਰੋਂ ਵੀ ਵਿਕਦੀਆਂ ਨੇ। ਜਿਹੜੇ ਗਦਾਰ ਹੋਣ ਉਹਨਾਂ ਨੂੰ ਕੋਈ ਜਾਣਦਾ ਨਹੀਂ, ਕਿਉਂਕਿ ਪੱਗਾਂ ਵਾਲੇ ਹੀ ਕੁਰਬਾਨੀ ਕਰ ਸਕਦੇ। ਜਦੋਂ ਦੇਸ਼ ਤੇ ਕੋਈ ਆਫਤ ਪੈਂਦੀ ਹੈ, ਜਦੋਂ ਕਦੇ ਬਾਰਡਰ ਤੇ ਕੋਈ ਮੁਸੀਬਤ ਬਣੇ, ਚਲੋ ਪੰਜਾਬ ਦੇ ਸਰਦਾਰ, ਸਿੱਖ ਸਰਦਾਰਾਂ ਦੀ ਆਰਮੀ ਜਾਏਗੀ। ਜਦੋਂ ਕਿਤੇ ਹੋਰ ਸੁਨਾਮੀ ਲਹਿਰਾਂ ਉੱਠਦੀਆਂ ਨੇ, ਜਦੋਂ ਕਿਸੇ ਰੇਲ ਟ੍ਰੇਨ ਦਾ ਹਾਦਸਾ ਹੁੰਦਾ ਹੈ, ਸਭ ਤੋਂ ਪਹਿਲੋਂ ਜਾ ਕੇ ਸੁਰੱਖਿਆ ਵਾਸਤੇ ਪੰਜਾਬੀ ਭਰਾ ਹੀ ਪਹੁੰਚਦੇ। ਕਿਤੇ ਵੀ ਲੰਗਰਾਂ ਦੀ ਲੋੜ ਹੋਵੇ, ਗੁਰੂ ਮਹਾਰਾਜ ਕਿਰਪਾ ਕਰੇ ਇਹ ਦੇਸ਼ ਵਿਦੇਸ਼ ਵਿੱਚ ਸਦਾ ਵਾਸਤੇ ਚੜ੍ਹਦੀ ਕਲਾ ਪ੍ਰਾਪਤ ਕਰਦੇ ਰਹਿਣ। ਆਓ ਜਿਹੜੇ ਸੂਰਮੇ ਨੇ ਉਹਨਾਂ ਦੀ ਪੱਗ ਦਾ ਦੁਨੀਆ ਵਿੱਚ ਸਤਿਕਾਰ ਕੀ ਹੈ, ਢਾਡੀ ਜਥਾ ਦੋ ਸ਼ਬਦ ਤੁਹਾਡੀ ਸੇਵਾ ਵਿੱਚ ਬਿਆਨ ਕਰਨ ਲੱਗਾ। ਇਹ ਜਿਹੜੀ ਵਾਰ ਜਥਾ ਬਿਆਨ ਕਰਨ ਲੱਗਾ ਹੈ, ਇਹ ਲਾਡੀ ਸੂਸਾਂ ਵਾਲੇ ਦੀ ਲਿਖੀ ਹੋਈ, ਪਿਆਰ ਨਾਲ ਸਰਵਣ ਕਰੋ।